ਨਾਨਕ ਹਰਿ ਗੁਣ ਗਾਏ ਲੇ।
ਛਾਡ ਸਕਲ ਜੰਜਾਲ। ਦੋਹਰਾ। ਜੋ ਅਨਹੋਨੀ ਹੋਏ।
ਮਾਰਗ ਸੰਸਾਰ ਕੋ।
ਨਾਨਕ ਥਿਰ ਨਹੀਂ ਕੋਏ।
ਜੋ ਉਪਜਿਓ ਸੋ
ਵਾਰ।
ਕਹੋ ਨਾਨਕ ਥਿਰ ਕਛ ਨਹੀਂ।
ਸੁਪਨੇ ਜਿਉ ਸੰਸਾਰ।
ਚਿੰਤਾ ਸਭ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸਾਲੋਕ ਮਹੱਲਾ
ਪੰਜਵਾਂ।
ਤੇਰਾ ਕੀਤਾ ਜਾਤੋ ਨਾ।
ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਮਾਲਾ। ਰਾਗ
ਏਕ ਪੰਚ ਬਰੰਗਣ ਸੰਗ ਅਲਾਪੈ ਆਠੋ।
ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਆਪੇ ਤਰਸ ਪਇਓਈ।
ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ
ਮਿਲਿਆ।
ਜੋ ਸਰਧਾ ਕਰ ਸੇਵੰਦੇ ਗੁਰੂ ਪਾਰ ਉਤਾਰਨ। ਜੋ ਸਰਧਾ ਕਰ ਸੇਵੰਦੇ ਗੁਰੂ ਪਾਰ ਉਤਾਰਨ। ਬੋਲੇ ਸੋ ਨਿਹਾਲ।
ਅਚਰਜ ਤੇਰੀ ਵਡਿਆਈ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲ।
ਅਰਦਾਸ ਬੇਨਤੀ ਹੋਈ ਹੈ, ਆਪ ਜੀ ਨੇ ਹੁਕਮਨਾਮੇ ਸ਼ਰਵਣ ਕੀਤੇ ਹਨ। ਹੁਣ ਪਾਠੀ ਸਿੰਘਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਕਿ ਪਹਿਲਾਂ ਹੁਕਮਨਾਮੇ ਸਾਹਿਬ ਲਿਖੇ ਜਾਣ, ਉਸ ਤੋਂ ਉਪਰੰਤ ਦੇਗ ਦਾ ਭੋਗ ਲਾਇਆ ਜਾਣਾ ਹੈ ਅਤੇ ਉਸ ਤੋਂ ਉਪਰੰਤ ਜਿਹੜੇ ਗੁਰੂ ਸਾਹਿਬ ਜੀ ਦੇ ਸਰੂਪ ਹਨ, ਉਹਨਾਂ ਦੇ ਬੜੇ ਹੀ ਸ਼ਰਧਾ ਤੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਸੁਖਾਸਨ ਕਰਕੇ ਸ੍ਰੀ ਸੱਚਖੰਡ ਵਿਖੇ ਪਹੁੰਚਾਏ ਜਾਣ। ਅਤੇ ਨਾਲ ਹੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਕਿ ਜਿਨ੍ਹਾਂ ਪਰਿਵਾਰਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਕਰਵਾਈ ਹੈ, ਉਹਨਾਂ ਪਰਿਵਾਰਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਦਿੱਤੇ ਜਾਣੇ ਹਨ। ਸੋ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਕਿ ਭਾਈ ਉਹ ਆ ਕੇ ਗੁਰੂ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ
ਯਾਰੀ ਲਾਗੇ ਮੌਤ ਨਾਲ
ਬਾਣੇ ਜਾਣ ਦੀ ਵਾਲੇ।
ਓ ਢਾਡੀ ਗਾਉਂਦੇ ਵਾਰਸਾਂ
ਸਦਾ ਰਹਿਣ ਤਰਾਨੇ।
ਓ ਢਾਡੀ ਗਾਉਂਦੇ ਵਾਰਸਾਂ ਸਦਾ ਰਹਿਣ ਤਰਾਨੇ।
ਦੀ ਬਣਾਓ। ਕਿਸੇ ਦੇ ਨਾਲ ਜੋੜਿਆ ਜਾਵੇ, ਰੱਬ ਨਾਲ ਜੋੜਿਆ ਜਾਵੇ, ਬਾਣੀ ਨਾਲ ਜੋੜਿਆ ਜਾਵੇ, ਇਤਿਹਾਸ ਨਾਲ ਜੋੜਿਆ ਜਾਵੇ। ਉੱਥੇ ਤੁਸੀਂ ਦੇਸੀ ਘੇ ਦੇ ਦੀਵੇ ਬਾਲਦੇ ਜੇ, ਮੁਬਾਰਕ ਹੈ, ਮੈਂ ਰੋਕਦਾ ਨਹੀਂ। ਚਵਰ ਛਤਰ ਤਖਤ ਦੇ ਮਾਲਕ, ਮਾਲਕੇ ਕਾਇਨਾਤ, ਜੁਗੋ ਜੁਗ ਅਟਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਸਜੇ ਬੈਠੇ ਗੁਰੂ ਕੇ ਪਿਆਰ ਵਾਲਿਓ, ਇੱਕ ਵਾਰੀ।
ਕਹੇ ਨਾਨਕ ਹੋਰ ਅੰਨ ਰਸ ਸਭ ਵਿਸਰੇ, ਜਾਂ ਹਰ ਵਸੈ ਮਨ ਆਏ। ਇਹ ਸਰੀਰਾ ਮੇਰੇ ਆ, ਪਿਆਸ ਨਾ ਜਾਏ ਹੋਰ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਪਾਏ ਪੱਲੇ ਪੀਏ ਹਰ ਰਸ ਬਹੁ ਨਾ ਜਾਣੇ। ਹਰ ਹਰ ਨਿਤ ਜਪਿਓ ਜੀਉ, ਲਾਹਾ ਖਟਿਓ ਦਿਹਾੜੇ। ਇਹੋ ਧਨ ਤਿਨਾ ਮਿਲਿਆ, ਜਿਨ ਹਰਿ ਆਪੇ ਭਾਣਾ। ਕਹੇ ਨਾਨਕ ਅਰਦਾਸ ਮੇਰੀ ਮਨ ਹੋਆ ਬਣਜਾਰਾ। ਹੇ ਰਸਨਾ ਤੂੰ ਅੰਨ ਰਸ
ਪੜ੍ਹ ਲੱਗਿਆ, ਹੁਕਮਨਾਮੇ ਦੀ ਅਨਾਉਂਸਮੈਂਟ ਹੋ ਗਈ, ਕੋਈ ਹੁਕਮਨਾਮੇ ਵੀ ਪ੍ਰਾਪਤ ਕਰ ਸਕਦੇ ਹੋ। ਇੱਥੋਂ ਤੱਕ
ਜਥਾ ਆਪ ਜੀ ਨੂੰ ਠੀਕ 2 ਵਜੇ ਤੱਕ ਗੁਰ ਇਤਿਹਾਸ ਦੁਆਰਾ ਨਿਹਾਲ ਕਰਨਗੇ। ਸਮੁੱਚੀਆਂ ਸੰਗਤਾਂ ਦੇ
ਵਿੱਚੋਂ ਆਪ ਜਾਏ, ਜਿਸ ਦਾ ਜੀਉ ਤਿਸ ਮਿਲ ਰਾਏ, ਹਰ ਵਾਸੇ ਮਨ ਆਏ। ਹਰਿ ਆਪ ਮੁਲਕ ਹੈ ਭਾਗ ਤਿਨਾ ਕੇ ਨਾਨਕਾ, ਜਿਨ ਹਰ ਪੱਲੇ ਪਾਏ। ਅਰਦਾਸ ਮੇਰੀ ਮਨ।
ਕਿਰਦਾਰੀ ਕਿਤੇ ਥੱਲੇ ਡਿੱਗ ਪਏ, ਉਂਝ ਉੱਚੇ ਉੱਚੇ ਝੂਲਦੇ ਨਿਸ਼ਾਨ ਪਿੰਡਾਂ 'ਚ।
ਆਪ ਮੁਲਕ ਹੈ ਮੁੱਲ ਨ ਪਾਇਆ ਜਾਏ, ਮੁੱਲ ਨ ਪਾਇਆ ਜਾਏ ਕਿਸੇ ਬਿਟੋਂ, ਰਹੇ ਲੋਕ ਬਿਲਲਾਏ। ਨਾਨਕ ਕੈ ਸਰਨਾਲੇ, ਗੁਰ ਕੈ ਸ਼ਬਦ ਆਰਾਧੀਐ, ਨਾਮ ਰੰਗ ਬੈਰਾਗ, ਜਿਤੇ ਪੰਚ ਬੈਰਾਈਆ।
ਲੰਗਰ ਪ੍ਰਸ਼ਾਦਾ ਛਕਿਆ, ਕੋਈ ਇੱਧਰ ਬਹਿ ਉੱਠ ਘੁੰਮ ਕੇ ਮੁੜ ਜਾਂਦਾ, ਕੋਈ ਉੱਧਰ ਬਹਿ ਉੱਠ ਘੁੰਮ ਕੇ ਮੁੜ ਜਾਂਦਾ। ਉਹਨਾਂ ਦੇ ਬਾਪ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਬੇਮੁਖ ਹੋਏ ਰਾਮ ਕੇ ਲੱਗਣ ਜਨਮ ਵਿਜੋਗ, ਲੱਗਣ ਜਨਮ ਵਿਜੋਗ। ਹੁਣ ਤੁਸੀਂ ਕਿਹੜੀ ਕਿਹੜੀ ਸ਼੍ਰੇਣੀ ਵਿੱਚ ਦਾਖਲ ਹੋਵੋਗੇ? ਬੇਮੁਖ ਰਹੋਗੇ ਤੇ ਬਿਨਾਂ ਕਰਕੇ ਮਨਮੁਖ ਰਹੋਗੇ ਜਾਂ ਬਾਹਰ ਘੁੰਮ ਕੇ ਬੇਮੁਖ ਰਹੋਗੇ? ਤੇ ਅਗਲੀ ਗੱਲ ਤੁਹਾਡੀ ਹੈ। ਜਿੰਨੇ ਵੀ ਛੋਟੇ ਵੱਡੇ ਭੈਣ ਭਾਈ ਗੁਰੂ ਦੀ ਗੋਦ ਵਿੱਚ ਸਜੇ।
ਖਾਲਸਾ ਨਾਲ ਨਿਭਾਈ ਤਿੰਨਾਂ ਪਿਆਰਿਆਂ ਸਚਿਆਰਿਆਂ ਮਹਾਂਪੁਰਖਾਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਕੇ ਬੈਠਣ ਦੀ ਕਿਰਪਾਲਤਾ ਕਰਨੀ ਜੀ, ਚੁੱਪ ਦਾ ਦਾਨ ਬਖਸ਼ਿਸ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲਾਲ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤਿੰਨਾਂ ਦੇ ਸੁਪੁੱਤਰ ਸਰਬਜੀਤ ਸਿੰਘ, ਬੀਬੀ ਹਰਜੀਤ ਕੌਰ ਸਮੁੱਚੇ ਪਰਿਵਾਰ ਵੱਲੋਂ, ਬੀਬੀ ਬਲਵੀਰ ਕੌਰ ਅਤੇ ਸਰਦਾਰ ਸੁਰਿੰਦਰ ਸਿੰਘ ਅਟਵਾਲ।
ਪਹਿਲਾਂ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰ ਰਿਹਾ। ਵੱਡੇ ਭਾਗ ਨੇ ਤੁਹਾਡੀ ਜ਼ਿੰਦਗੀ ਦੇ ਕਿ ਆਪਣੇ ਵੱਡ ਵਡੇਰੇ
ਦੀਵਾਨ ਸਤਿਕਾਰਯੋਗ ਗਿਆਨੀ ਸੁਰਜੀਤ ਸਿੰਘ ਜੀ ਵਾਰਸ ਜਲੰਧਰ ਵਾਲੇ, ਜੋ ਆਪਣੇ ਜਥੇ ਸਮੇਤ ਪਹੁੰਚ ਚੁੱਕੇ ਹਨ।
ਆਓ
ਅੱਧਾ ਘੰਟਾ ਰੁਕ ਜਾ, ਕਰਦੇ ਬਾਹਰ।
ਤਾਂ ਬਖਸ਼ਿਸ਼ ਕਰਨੀਆਂ। ਸੇਵਕ ਪਰਿਵਾਰ ਵੱਲੋਂ 1100 ਰੁਪਇਆ ਲੰਗਰਾਂ ਵਾਸਤੇ ਹਾਜ਼ਰ ਹੋਇਆ ਹੈ। ਜਿੰਨਾ ਖਜ਼ਾਨੇ ਚੋਂ ਆਇਆ, ਸੋ ਖਜ਼ਾਨੇ ਭਰਪੂਰ ਕਰਨੇ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਜੀ। ਪੰਜਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਸਵਰਗਵਾਸੀ ਸਰਦਾਰ ਮਹਿੰਗਾ ਸਿੰਘ ਜੀ ਸਿੱਧੂ, ਬੀਬੀ ਪ੍ਰੀਤਮ ਕੌਰ ਜੀ। ਬੋਲੇ ਸੋ ਨਿਹਾਲ। ਸਵਰਗਵਾਸੀ ਸਰਦਾਰ ਨਿਰਮਲ ਸਿੰਘ ਜੀ।
ਲਾ ਕੇ ਦੋ ਵਾਰੀ ਵਾਹਿਗੁਰੂ ਸ਼ਬਦ ਦਾ ਸਿਮਰਨ ਕਰਨ ਦਾ ਯਤਨ ਕਰੀਏ, ਕਿਉਂਕਿ ਫਤਿਹ ਸਿਮਰਨ ਹੈ। ਤੇ ਸਿਮਰਨ ਉਹ ਪ੍ਰਾਣੀ ਕਰਦਾ ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋਵੇ। ਜਿਹੜੇ ਗੱਜ ਕੇ ਫਤਿਹ ਬੁਲਾਉਣਗੇ, ਉਹ ਇਸ ਗੱਲ ਦਾ ਅੰਦਾਜ਼ਾ ਲਾ ਲਓ ਕਿ ਸਾਡੇ ਉੱਤੇ ਗੁਰੂ ਦੀ ਕਿਰਪਾ ਹੈ। ਤੇ ਜਿਹੜੇ ਫਤਿਹ ਬੁਲਾਉਣ ਤੋਂ ਵਾਂਝੇ ਰਹਿ ਗਏ।
ਭਾਈ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ, ਵਾਹਿਗੁਰੂ, ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ।
ਉਸ ਤੋਂ ਉਪਰੰਤ ਸਰਦਾਰ ਅਵਤਾਰ ਸਿੰਘ, ਬੀਬੀ ਕੁਲਵੰਤ ਕੌਰ।
ਸਤਿ ਸ੍ਰੀ ਅਕਾਲ। ਸਰਦਾਰ ਅਵਤਾਰ ਸਿੰਘ ਜੀ, ਬੀਬੀ ਕੁਲਵੰਤ ਕੌਰ। ਉਸ ਤੋਂ ਉਪਰੰਤ ਸਵਰਗਵਾਸੀ ਸਰਦਾਰ ਤਾਰਾ ਸਿੰਘ ਜੀ ਸਿੱਧੂ। ਬੋਲੇ ਸੋ ਨਿਹਾਲ। ਉਸ ਤੋਂ ਉਪਰੰਤ ਗੁਪਤ ਸੇਵਾ ਵਰਿੰਦਰ ਕੁਮਾਰ ਵਰਮਾ।
ਵਿੱਚ ਸੀਮਰਾਂ ਦੇ।
ਭਾਈ ਦਵਿੰਦਰ ਸਿੰਘ ਦਲਰਾਜ, ਸਰੰਗੀ ਮਾਸਟਰ ਵੀਰ ਸੰਦੀਪ ਸਿੰਘ ਜੀ ਲਲਤੋਂ ਵਾਲੇ, ਜਿਨ੍ਹਾਂ ਨੇ ਆਪ ਜੀ ਨੂੰ ਗੁਰ ਇਤਿਹਾਸ ਦੁਆਰਾ ਨਿਹਾਲ ਕੀਤਾ ਹੈ। ਸੋ ਸਮੁੱਚੇ ਢਾਡੀ ਜਥੇ ਨੂੰ ਜੀਓ ਆਇਆਂ ਨੂੰ, ਧੰਨਵਾਦ। ਗੁਰੂ ਸਾਹਿਬ ਜੀ ਕਿਰਪਾ ਕਰਨ, ਢਾਡੀ ਜਥੇ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਢਾਡੀ ਜਥੇ ਵਿੱਚ ਪਿਆਰ, ਇਤਫਾਕ, ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਹੁਣ ਇੱਥੇ ਹੀ ਜੋ ਮੇਨ ਦੀਵਾਨ ਦੀ ਸਮਾਪਤੀ ਹੈ। ਹੁਣ ਆਪਣੇ ਪਾਸ ਜੋ ਚੱਲ ਕੇ ਆਏ ਹਨ, ਉਹਨਾਂ ਨੂੰ 5-5 ਮਿੰਟ ਜੋ ਟਾਈਮ ਦਿੱਤਾ ਜਾਣਾ ਹੈ। ਸੋ ਉਹਨਾਂ ਦਾ ਵੀ ਆਪ ਜੀ ਨੇ, ਸਾਰੀਆਂ ਸੰਗਤਾਂ ਨੇ ਮਾਣ ਸਤਿਕਾਰ ਕਰਨਾ ਹੈ। ਢਾਡੀ ਜਥੇ ਨੂੰ ਬੇਨਤੀ ਹੈ ਕਿ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਵੀਰ ਮਨਦੀਪ ਸਿੰਘ ਜੀ ਨੂੰ ਬੇਨਤੀ ਹੈ ਕਿ ਢਾਡੀ ਜਥੇ ਦੇ ਨਾਲ ਚੱਲ ਕੇ ਉਹਨਾਂ ਨੂੰ ਗੁਰੂ ਕਾ ਲੰਗਰ ਛਕਾ ਕੇ ਸਤਿਕਾਰ ਦੇ ਨਾਲ ਘਰੇ ਛੱਡ ਕੇ ਆਉਣ ਦੀ ਕਿਰਪਾਲਤਾ ਕਰਨੀ ਜੀ। ਹੁਣ ਬੇਨਤੀ ਹੈ ਵਿਜੇ ਕੁਮਾਰ ਜੀ, ਉਹ ਆਪ ਜੀ ਨੂੰ 5 ਮਿੰਟ ਵਾਸਤੇ ਇੱਕ ਗੀਤ ਦੁਆਰਾ।